ਇੰਨਾ ਸ਼ੁਕਰ ਹੋਣਾ ਉਰੇ ਹੈ।
और ਸੇਠ क्या ਕਰਾ ਰਿਹਾ ਹੈ?
ਮੇਰਾ ਭੈਣ ਪਾਣੀ ਪਾਣੀ ਹੋ ਗਿਆ।
ਰਿਸ਼ਤੇਦਾਰੀ ਹੈ ਮੁੰਡਾ ਦਾ।
ਬੈਲੀ ਕਿਹੜਾ?
ਬੈਲੀ ਦਾ ਹੈ, ਰਾਜੂ ਫੌਜੀ ਦਾ ਮੁੰਡਾ, ਉੱਕੇ ਦਾ ਮਾਮੇ ਦਾ।
ਇਹ ਕਿੱਦਾਂ ਹੋਇਆ, ਕਿਆ ਹੋਇਆ ਵੀ?
ਬਸ ਉੱਥੇ ਤੇ ਬੈਲੈਂਸ ਵਿਗੜਿਆ ਜਿੱਥੇ ਉਹ ਗੱਡੀ ਆਂਦੀ।
ਕਿੱਦਾਂ ਹੋਇਆ, ਕੀ ਹੈ?
ਮੱਸੇਵਾਲ ਜਿਹੜਾ ਐਕਸੀਡੈਂਟ ਹੋਇਆ ਨਾ, ਮੈਂ ਵੀ ਹੁਣੇ ਪਹੁੰਚਿਆ ਇੱਥੇ। ਜਿਹੜਾ ਇੱਥੇ ਲੋਕ ਆ ਜਾਂ ਜਿਹੜਾ ਮੁੰਡਾ ਚਲਾਉਂਦਾ, ਉਹ ਦੱਸਣ ਮੁਤਾਬਕ ਕਹਿੰਦਾ ਵੀ ਟਾਇਰ ਦਾ ਪੈਂਚਰ ਹੋਣ ਕਰਕੇ ਜਿਹੜਾ ਕਾਰ ਦਾ ਬੈਲੈਂਸ ਬਚ ਗਿਆ, ਜਿਹਦੀ ਸਾਰੀ ਕਾਰ ਜਿਹੜੀ ਹੈ ਨੁਕਸਾਨੀ ਗਈ ਹੈ ਤੇ ਬਾਕੀ ਆਪਣਾ ਉਹਨਾਂ ਮੁੰਡੇ ਦਾ ਬਚਾਅ ਹੋ ਗਿਆ। ਇਸ ਹਾਦਸੇ ਬਹੁਤ ਵਾਪਰਦੇ ਇਸ ਜਗ੍ਹਾ ਤੇ। ਅਸੀਂ ਪਹਿਲਾਂ ਵੀ ਕਹਿੰਦੇ ਵੀ ਇੱਥੇ ਕੱਟ ਹੋਣਾ ਚਾਹੀਦਾ, ਕੱਟ ਦੀ ਮੰਗ ਕਰਦੇ ਹਾਂ। ਸਾਰੇ ਮੈਂ ਸਾਰੀਆਂ ਪੰਚਾਇਤਾਂ ਨਾਲ ਵੀ ਗੱਲ ਕੀਤੀ, ਆਪਾਂ ਲਿਖ ਕੇ ਦੇ ਰਹੇ ਹਾਂ ਹੁਣ ਐਸਡੀਐਮ ਨੂੰ ਤੇ ਐਨਐਚਆਈ ਨੂੰ ਕਿ ਤਾਂ ਕਿ ਜਿਹੜਾ ਇੱਥੇ ਹੈ ਸਕੂਲ ਦੇ ਬੱਚਿਆਂ ਲਈ ਵੀ ਆਉਣਾ ਜਾਣਾ ਬੜਾ ਔਖਾ ਹੈ, ਕਿ ਜਿਹੜੀ ਹੈ ਸਰਵਿਸ ਰੋਡ ਦੋਨਾਂ ਪਾਸੇ ਜਿਹੜੀ ਬਣਨੀ ਚਾਹੀਦੀ ਹੈ ਜਾਂ ਕੋਈ ਓਵਰ ਬ੍ਰਿਜ ਜਾਂ ਅੰਡਰ ਬ੍ਰਿਜ ਜਿਹੜਾ ਇੱਥੇ ਬਣਨਾ ਚਾਹੀਦਾ। ਇਹ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ।
ਕਿਆ ਨਾਂ ਹੈ?
ਅਰਮਾਨ ਹੀ ਜੀ।
ਕੀ ਗੱਲ ਹੋਈ ਹੈ?
ਇਹ ਟਾਇਰ ਫਟ ਗਿਆ ਤਾਂ ਜਾਂਦੇ ਜਾਂਦੇ।
ਅੱਛਾ, ਆਪਣਾ ਬਚਾਅ ਹੈ ਉੱਦਾਂ?
ਆਪਣਾ ਬਚਾਅ ਹੈ।
ਠੀਕ।
ਉਹ ਬੰਦ ਨੂੰ ਕਾਹਨੂੰ ਕਹਿੰਦੇ, ਉਹ ਕਹਿੰਦੇ ਉਹ ਵੀ ਐਪਲੀਕੇਸ਼ਨ ਨੂੰ ਪੁੱਜ ਗਏ ਆ ਓਵਰ ਬ੍ਰਿਜ ਅੰਡਰ ਬ੍ਰਿਜ ਬਣੂਗਾ ਜਿਹੜਾ।
ਓਵਰ ਬ੍ਰਿਜ ਦਾ ਫੋਟੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜੇ ਰੋਡ ਤੇ ਰੋਜ਼ ਦੀ ਰੋਜ਼ ਐਕਸੀਡੈਂਟ ਹੁੰਦੇ, ਕੱਲ੍ਹ ਵੀ ਇੱਥੇ ਬੇਅਰ ਹਾਊਸ ਦੋ ਬੱਚਿਆਂ ਦਾ ਐਕਸੀਡੈਂਟ ਹੋਇਆ ਗੱਡੀ ਨਾਲ, ਇੱਕ ਬੱਚਾ ਮਰ ਗਿਆ, ਸਕੂਲ 'ਚ ਪੜ੍ਹਦੇ ਤੇ, ਇੱਕ ਜ਼ਖਮੀ ਹੋ ਗਿਆ। ਤੇ ਉਹਦੇ ਪਹਿਲਾਂ 4-5 ਦਿਨ ਪਹਿਲਾਂ ਮਿੱਸੇਵਾਲ ਦੇ ਮੋੜ ਹੋਇਆ, ਦੇਹਣੀ ਹੋਇਆ। ਇੱਥੇ ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਰੋਡ ਤੇ। ਅਸੀਂ ਇੱਥੇ ਮੰਗ ਕਰਦੇ ਹਾਂ ਪ੍ਰਸ਼ਾਸਨ, ਇੱਕ ਤਾਂ ਮਿੱਸੇਵਾਲ ਹਾਈ ਸਕੂਲ ਹੈ ਇੱਥੇ ਬੱਚਿਆਂ ਦੇ ਵਾਸਤੇ, ਬੱਚਿਆਂ ਦਾ ਆਉਣ ਜਾਣਾ ਕੋਈ ਰੋਂਗ ਸਾਈਡਾਂ ਦੇ ਇੱਥੇ ਕੱਟ ਹੋਣਾ ਚਾਹੀਦਾ ਸਕੂਲ ਵਾਸਤੇ, ਇਹ ਕਰ ਸਰਵਿਸ ਰੋਡ ਹੋਣਾ ਚਾਹੀਦਾ, ਕਿਆ ਓਵਰਫਲਾਈ ਪੁਲ ਹੋਣਾ ਚਾਹੀਦਾ ਆਉਣ ਜਾਣ ਵਾਸਤੇ। ਬੱਚੇ ਐਕਸੀਡੈਂਟ ਬਹੁਤ ਹੁੰਦੇ ਆ ਗੱਡੀ ਦਾ, ਹੁਣ ਰੋਡ ਤੇ ਚੱਲਦੀ ਦਾ ਟਾਇਰ ਫਟਿਆ, ਇੱਧਰ ਘੁੰਮ ਕੇ ਗੱਡੀ ਤੇ ਖੰਭੇ ਨਾਲ ਟਕਰਾ ਕੇ। ਇਹ ਹੈ ਵੀ ਬੱਚਿਆਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਇੱਥੇ ਸਕੂਲ ਦੇ ਵਿੱਚ ਸਕੂਲ ਹੋਣ ਕਰਕੇ ਇੱਥੇ ਕੱਟ ਹੋਣਾ ਲਾਜ਼ਮੀ ਹੈ।